ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਦਿਖਾਈਏ ਇੱਕ ਹੋਰ ਪਿੰਡ ਨਹੀਂ ਕਹਿ ਸਕਦੇ, ਸ਼ਹਿਰ ਆ ਛੋਟਾ ਜਿਹਾ, ਜਾਣੀ ਪਿੰਡ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਕਹਿ ਸਕਦੇ ਹਾਂ ਸਹੂਲਤਾਂ ਨੇ ਇੱਥੇ। ਅਤੇ ਨਾਂ ਹੈਗਾ ਵਰਸੈਲਜ਼, ਥੋੜ੍ਹਾ ਜਿਹਾ ਕਹਿਣ 'ਚ ਫਰਕ ਪੈ ਜਾਂਦਾ, ਵਰਸੈਲਜ਼। ਅਤੇ ਸਾਡੇ ਤੋਂ ਇਹ ਛਿਪਦੀ ਵਾਲੇ ਪਾਸੇ ਆ ਅਤੇ ਬਹੁਤ ਸੋਹਣਾ ਜਾਣੀ ਐਨ ਬਣਿਆ ਹੋਇਆ। ਹੁਣ ਤਾਂ ਚਲੋ ਠੰਡ ਹੋਣ ਕਰਕੇ ਸਨੋ ਪੈਂਦੀ ਆ ਅਤੇ ਠੰਡ ਵੀ ਕਾਫੀ ਆ, ਘਾਹ ਵਗੈਰਾ ਸੁੱਕ ਜਾਂਦਾ, ਦਰੱਖਤ ਵੀ ਸੁੱਕੇ ਹੋਏ ਲੱਗਦੇ ਆ, ਪਰ ਊਂ ਬਹੁਤ ਵਧੀਆ ਜਾਣੀ ਹਰੇਵਾਈ ਹੁੰਦੀ ਆ। ਅਤੇ ਇਹ ਜਾਣੀ ਸ਼ਹਿਰ ਬਹੁਤ ਮਸ਼ਹੂਰ ਆ, ਇੱਥੇ ਜਾਣੀ ਇੱਕ ਮੇਲਾ ਲੱਗਦਾ ਅਤੇ ਇਹ ਮੇਲਾ ਸ਼ੁਰੂ ਹੋਇਆ ਸੀ ਅਠਾਰਾਂ ਸੌ ਉੱਨੀ ਤੋਂ, ਜਾਣੀ ਕਹਿ ਦਈਏ ਆਪਾਂ ਚਿਕਨ ਫੈਸਟੀਵਲ ਹੁੰਦਾ, ਕਿਉਂ ਇੱਥੇ ਆਲੇ ਦੁਆਲੇ ਬਹੁਤ ਜ਼ਿਆਦਾ ਪੋਲਟਰੀ ਫਾਰਮ ਨੇ ਅਤੇ ਇਹ ਜਾਣੀ ਗੜ੍ਹ ਮੰਨਿਆ ਜਾਂਦਾ ਪੋਲਟਰੀ ਫਾਰਮ ਦਾ। ਅਤੇ ਵਧੀਆ ਸੋਹਣਾ ਸ਼ਹਿਰ ਆ। ਤੁਰਦੇ ਫਿਰਦੇ ਬਸ ਜਦੋਂ ਜਾਂਦੇ ਹਾਂ ਕਿਸੇ ਪਾਸੇ, ਤੁਹਾਨੂੰ ਪਤਾ ਜ਼ਿੰਦਗੀ ਬਿਜੀ ਹੈ ਇੱਥੇ, ਅਤੇ ਜਿਵੇਂ ਵੀ ਕੋਈ ਸਮਾਂ ਨਿਕਲਦਾ, ਕੋਈ ਜਾਂਦੇ ਹਾਂ ਕਿਤੇ ਤਾਂ ਵੀਡੀਓ ਬਣਾ ਲਈਦੀ ਆ, ਤੁਹਾਡੇ ਨਾਲ ਸਾਂਝ ਪਾ। ਆਹ ਖੜ੍ਹੀਆਂ ਨੇ ਵੈਨਾਂ, ਇਹ ਜਿਵੇਂ ਆਪਾਂ ਕੋਈ ਇੰਟਰਨੈਟ ਦਾ ਕਨੈਕਸ਼ਨ ਹੁੰਦਾ, ਜਿਵੇਂ ਵਾਈਫਾਈ ਵਾਲੀਆਂ ਨੇ ਇਹ, ਅਤੇ ਉਹ ਸਿਸਟਮ ਆ ਜਾਣੀ ਕਿ ਵਾਈਫਾਈ ਵਾਲਾ। ਅਤੇ ਇਸ ਤਰ੍ਹਾਂ ਵਧੀਆ ਐਨ ਸੋਹਣੇ ਘਰ ਬਣੇ ਹੋਏ ਨੇ। ਇਹ ਵੀ ਜਾਣੀ ਯੂਰਪ ਦੇ ਲੋਕਾਂ ਦਾ ਹੀ ਬਣਾਇਆ ਹੋਇਆ ਟਾਊਨ ਆ। ਜ਼ਿਆਦਾਤਰ ਲੋਕ ਇੱਥੇ ਯੂਰਪ 'ਚੋਂ ਆਏ ਹੋਏ ਨੇ, ਜਿਵੇਂ ਕਹਿੰਦੇ ਆ ਟਰੰਪ ਦਾ ਪਰਿਵਾਰ ਵੀ ਜਰਮਨ 'ਚੋਂ ਆਇਆ ਸੀ। ਅਤੇ ਬਾਕੀ ਜਿਹੜੇ ਇੰਗਲੈਂਡ ਵਾਲੇ ਗੋਰੇ ਸੀ ਉਹਨਾਂ ਨੇ ਤਾਂ ਰਾਜ ਇੱਥੇ ਕੀਤਾ ਹੀ ਸੀਗਾ, ਅਤੇ ਉਦੋਂ ਬਾਅਦ 'ਚ ਹੀ ਇੱਥੇ ਯੂਰਪ ਦੇ ਲੋਕ ਆਉਣੇ ਸ਼ੁਰੂ ਹੋਏ ਸੀ, ਪਰ ਇਹਨਾਂ ਨੇ ਆਜ਼ਾਦ ਕਰਾ ਲਿਆ ਸੀ ਆਪਦਾ ਦੇਸ਼ ਛੇਤੀ। ਇਹ ਜਾਣਕਾਰੀ ਵਾਸਤੇ ਦੱਸ ਦਈਏ ਵੀ ਜਿਹੜਾ America, Canada, ਇਹ ਨਾ ਗੋਰਿਆਂ ਦੇ ਦੇਸ਼ ਨਹੀਂ ਸੀਗੇ, ਇਹ ਦੇਸ਼ ਹੈਗੇ ਸੀਗੇ ਰੈੱਡ ਇੰਡੀਅਨਸ, ਜਿਹੜੇ ਇੱਥੋਂ ਦੇ ਵਸਿੰਦੇ ਸੀ, ਉਹਨਾਂ ਦੇ ਦੇਸ਼। ਪਰ ਬਸ ਹੌਲੀ ਹੌਲੀ ਉਹਨਾਂ ਦੀ ਸੱਭਿਅਤਾ ਇੱਥੋਂ ਖਤਮ ਹੋ ਗਈ, ਜਾਂ ਕਹਿ ਦਈਏ ਖਤਮ ਕਰਤੀ, ਹੁਣ ਇਹਨਾਂ ਦੀ ਰਹਿ ਗਈ ਆ। ਆਹ ਚਰਚ ਬਣਿਆ ਹੋਇਆ, ਅਤੇ ਚਰਚ ਇੱਥੇ ਬਹੁਤ ਬਣੇ ਹੋਏ ਨੇ, ਛੋਟੇ ਛੋਟੇ ਜਿਹੇ ਪਿੰਡ ਦੇ ਵਿੱਚ ਵੀ ਤਿੰਨ ਤਿੰਨ ਚਾਰ ਚਾਰ ਚਰਚ, ਕਿਉਂ ਇਹਨਾਂ ਦੇ ਆਪੋ ਆਪਣੇ ਕਾਫੀ ਵੱਖਰੇ ਵੱਖਰੇ ਜਿਹੇ ਸਿਸਟਮ ਨੇ ਇਹਨਾਂ ਦੇ ਧਰਮ ਦੇ ਵੀ। ਕਈ ਵਾਰੀ ਆਪਾਂ ਨੂੰ ਲੱਗਦਾ ਵੀ ਪਤਾ ਨਹੀਂ ਇਹਨਾਂ ਦਾ ਇੱਕੋ ਹੀ ਧਰਮ ਆ, ਨਹੀਂ, ਇੱਕ ਆਹ ਚਰਚ ਆ। ਹੁਣ ਤੁਸੀਂ ਦੇਖ ਲਓ ਵੀ ਮੈਨੂੰ ਲੱਗਦਾ ਇੱਕ ਕਿੱਲਾ ਬਾਟ ਅਸੀਂ ਕੱਢੀ ਹੋਣੀ ਆ, ਇੱਕ ਕਿੱਲੇ ਦੀ ਵਾਹੀ 'ਤੇ ਇਹ ਦੁਬਾਰੇ ਚਰਚ ਆ ਗਿਆ। ਪਰ ਇੱਥੇ ਸਪੀਕਰ ਨਹੀਂ ਲੱਗੇ ਹੋਏ, ਬਾਹਰੇ ਨਹੀਂ ਕਿਸੇ ਨੂੰ ਆਵਾਜ਼ ਸੁਣਦੀ। ਅਤੇ ਐਤਵਾਰ ਨੂੰ ਇੱਥੇ ਇਕੱਠ ਹੁੰਦਾ, ਉਹ ਵੀ ਟਾਈਮ ਰੱਖਿਆ ਵਾ, ਉਹ ਟਾਈਮ 'ਤੇ ਆਉਂਦੇ ਨੇ ਅਤੇ ਬਸ ਆਪਦਾ ਜਿਹੜੀ ਵੀ ਕੋਈ ਪ੍ਰੇ ਕਰਦੇ ਆ ਉਹ ਕਰਕੇ ਚਲੇ ਜਾਂਦੇ ਆ। ਇੱਥੇ ਹੋਟਲ ਬਣੇ ਹੋਏ ਨੇ, ਆਹ ਹੋਟਲ ਨੇ ਸਾਰੇ, ਬਹੁਤ ਸੋਹਣੇ ਹੋਟਲ ਬਣੇ ਹੋਏ ਨੇ, ਅੰਦਰੋਂ ਵਧੀਆ ਰੈਸਟੋਰੈਂਟ ਨੇ, ਜਾਣੀ ਅੰਦਰੋਂ ਵਧੀਆ ਸਿਸਟਮ ਆ ਪੂਰਾ। ਕੱਢਾਂਗੇ ਵਿੱਚ ਦੀ ਗੇੜਾ, ਬਣੇ ਰਹੋ ਵੀਡੀਓ ਦੇ ਵਿੱਚ, ਦਿਖਾਵਾਂਗੇ ਤੁਹਾਨੂੰ ਜਿੰਨਾ ਵੀ ਹੋ ਸਕਿਆ। ਆਹ ਵੀ ਰੈਸਟੋਰੈਂਟ ਆ, ਦੇਖੋ ਅੰਦਰੋਂ। ਪਰ ਕੋਈ ਤੁਰਿਆ ਫਿਰਦਾ ਬੰਦਾ ਨਹੀਂ ਮਿਲਣਾ ਇੱਥੇ ਤੁਹਾਨੂੰ ਜਮਾਂ ਹੀ। ਹਾਲਾਂਕਿ ਅੱਜ ਛੁੱਟੀ ਵਾਲਾ ਦਿਨ ਆ, ਐਤਵਾਰ ਆ, ਸੰਡੇ ਦਾ ਦਿਨ ਆ, ਪਰ ਫਿਰ ਵੀ ਤੁਹਾਨੂੰ ਕੋਈ ਬਾਹਰੇ ਤੁਰਿਆ ਹੋਇਆ ਨਹੀਂ, ਤੁਰਿਆ ਫਿਰਦਾ ਨਹੀਂ ਮਿਲਣਾ। ਕਈ ਵਾਰੀ ਆਪਾਂ ਐਂ ਸੋਚ ਲੈਂਦੇ ਹਾਂ ਵੀ ਠੰਡ ਆ, ਠੰਡ ਕਰਕੇ ਨਹੀਂ, ਨਹੀਂ, ਜਦੋਂ ਗਰਮੀ ਹੁੰਦੀ ਆ ਉਦੋਂ ਵੀ ਨਹੀਂ ਕੋਈ ਐਂ ਤੁਰਿਆ ਫਿਰਦਾ ਮਿਲਦਾ, ਬਹੁਤ ਘੱਟ ਲੋਕ ਬਾਹਰੇ ਨਿਕਲਦੇ ਆ। ਬਸ ਆਪੋ ਆਪਣੇ ਕੰਮਾਂ ਕਾਰਾਂ 'ਚ ਬਿਜੀ ਨੇ ਲੋਕ। ਅਤੇ ਜੇ ਕਿਸੇ ਨੇ ਕਿਤੇ ਜਾਣਾ ਵੀ ਆ ਤਾਂ ਇੱਥੇ ਜਿੱਥੇ ਸਪੈਸ਼ਲ ਥਾਂ ਬਣੀ ਵੀ ਆ ਤੁਰਨ ਫਿਰਨ ਵਾਸਤੇ ਬਣੇ ਹੋਏ ਨੇ, ਪਾਰਕ ਬਣੇ ਹੋਏ ਨੇ, ਜਾਂ ਨਹਿਰਾਂ ਦੇ ਨਾਲ ਨਾਲ ਬਣਾਈਆਂ ਹੁੰਦੀਆਂ ਨੇ ਜਿਹੜੀਆਂ ਪਟੜੀਆਂ ਜਿਹੀਆਂ, ਉੱਥੇ ਜਾਂਦੇ ਨੇ। ਉਹ ਐ ਨਹੀਂ ਸੜਕਾਂ 'ਤੇ ਨਹੀਂ। ਆਹ ਦੇਖੋ ਤੁਸੀਂ ਹੁਣ ਰੇਲਵੇ ਦੀ ਕ੍ਰੋਸਿੰਗ ਆਊਗੀ, ਕੋਈ ਫਾਟਕ ਨਹੀਂ, ਕੁਛ ਨਹੀਂ, ਬਸ ਬੱਤੀ ਜਦੋਂ ਲਾਲ ਹੋ ਜਾਂਦੀ ਆ ਉਦੋਂ ਲੋਕੀ ਖੜ੍ਹ ਜਾਂਦੇ ਨੇ। ਡਬਲ ਲਾਈਨ ਕ੍ਰੋਸਿੰਗ ਆ ਨਾਲੇ, ਜਦੋਂ ਲਾਲ ਬੱਤੀ ਹੋ ਜਾਂਦੀ ਆ ਉਦੋਂ ਖੜ੍ਹ ਜਾਂਦੇ ਨੇ। ਅਤੇ ਆਪ ਹੀ ਲੋਕ ਸਿਆਣੇ ਨੇ, ਜਾਣੀ ਕਾਹਲੀ ਵੀ ਹਰੇਕ ਨੂੰ ਆ, ਹਰ ਹਰ ਬੰਦੇ ਕੋਲੇ ਇੱਥੇ ਖਿੱਚਵਾਂ ਟਾਈਮ ਆ। ਪਰ ਆਪਣੇ ਕੋਲੇ ਪੰਜਾਬ 'ਚ ਕੋਈ ਕਾਹਲੀ ਵੀ ਨਹੀਂ ਹੁੰਦੀ, ਕੋਈ ਖਿੱਚਵਾਂ ਟਾਈਮ ਵੀ ਨਹੀਂ ਹੁੰਦਾ, ਕਿਤੇ ਆਪਾਂ ਜਾਣਾ ਵੀ ਨਹੀਂ ਹੁੰਦਾ, ਕੋਈ ਐ ਨਹੀਂ ਹੈਗਾ ਵੀ ਆਪਾਂ ਉੱਥੇ ਕੰਮ 'ਤੇ ਜਾਣਾ, ਪੱਕੇ ਟਾਈਮ 'ਤੇ ਜਾਣਾ ਜ਼ਰੂਰੀ ਹੈ ਜਾਂ ਹੋਰ। ਇੱਥੇ ਸਾਰਾ ਕੁਛ ਹੁੰਦਾ। ਆਹ ਸ਼ਹੀਦਾਂ ਦੀ ਯਾਦ ਵਿੱਚ ਪੁਲ ਬਣਿਆ ਹੋਇਆ, ਮੈਮੋਰੀਅਲ ਬ੍ਰਿਜ।
ਇੱਥੇ ਨਾ ਬਹੁਤ ਥਾਂ 'ਤੇ ਮਤਲਬ ਜਿੱਥੇ ਜਿੱਥੇ ਵੀ ਇਹਨਾਂ ਨੇ ਅਮਰੀਕਾ ਦੇ ਫੌਜੀਆਂ ਨੇ ਜਾ ਕੇ ਸਹਾਇਤਾ ਕੀਤੀ ਆ, ਜਿਵੇਂ ਕਿ ਅਫਗਾਨਿਸਤਾਨ ਦੇ ਵਿੱਚ, ਵੀਅਤਨਾਮ ਦੇ ਵਿੱਚ, ਹੋਰ ਵੀ ਬਹੁਤ ਥਾਂ 'ਤੇ, ਅਤੇ ਉੱਥੇ ਫੌਜੀ ਸ਼ਹੀਦ ਹੋ ਜਾਂਦੇ ਨੇ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਹੁਤ ਥਾਂ ਬਣੇ ਹੋਏ ਨੇ ਵਧੀਆ। ਅਤੇ ਸ਼ਹਿਰਾਂ ਦੇ ਵਿੱਚ ਵੀ ਫੌਜੀਆਂ ਨੂੰ ਬੜਾ ਮਾਣ ਸਤਿਕਾਰ ਦਿੱਤਾ ਜਾਂਦਾ। ਜਦੋਂ ਮੈਮੋਰੀਅਲ ਡੇ ਆਉਂਦਾ, ਇਹਨਾਂ ਦਾ ਇੱਕ ਮੈਮੋਰੀਅਲ ਡੇ ਆਉਂਦਾ ਹੁੰਦਾ, ਪਿੱਛੇ ਜਿਹੇ ਲੰਘ ਕੇ ਹਟਿਆ, ਉਦੋਂ ਦੋ ਮਹੀਨੇ ਪਹਿਲਾਂ ਸ਼ਹਿਰ ਦੇ ਜਿਹੜੇ ਵਿੱਚ ਦੀ ਰੋਡ ਲੰਘਦੇ ਨੇ, ਉਹਨਾਂ ਰੋਡਾਂ ਦੇ ਉੱਤੇ ਪੋਸਟਰ ਲੱਗੇ ਹੁੰਦੇ ਆ ਫੌਜੀਆਂ ਦੇ ਵੀ ਇਹ ਸਾਡੇ ਸ਼ਹਿਰ ਦੇ ਹੀਰੋ ਨੇ, ਸਾਡੇ ਸ਼ਹਿਰ ਦਾ ਮਾਣ ਆ। ਜਿਹੜੇ ਮੌਕੇ 'ਤੇ ਡਿਊਟੀ ਕਰਦੇ ਨੇ ਮਤਲਬ ਉਹਨਾਂ ਦੇ ਵੀ, ਅਤੇ ਜਿਹੜੇ ਕੋਈ ਰਿਟਾਇਰ ਹੋਏ ਵੇ ਹੁੰਦੇ ਆ ਉਹਨਾਂ ਦੇ ਵੀ ਲੱਗੇ ਹੁੰਦੇ ਆ। ਅਤੇ ਜਦੋਂ ਵੋਟਾਂ ਪੈਂਦੀਆਂ ਨੇ ਉਦੋਂ ਕਿਸੇ ਲੀਡਰ ਦਾ ਕੋਈ ਪੋਸਟਰ ਨਹੀਂ ਲੱਗਿਆ ਹੁੰਦਾ, ਕੋਈ ਸਪੀਕਰ ਨਹੀਂ, ਕੋਈ ਪ੍ਰਚਾਰ ਨਹੀਂ। ਪ੍ਰਚਾਰ ਹੁੰਦਾ ਟੀ ਵੀ 'ਤੇ ਜਾਂ ਜਿਹੜੀ ਡਾਕ ਰਾਹੀਂ ਘਰੇ ਆਉਂਦੀ ਆ ਮੇਲ, ਇੱਥੇ ਇਹ ਮੇਲ ਕਹਿੰਦੇ ਨੇ, ਆਪਾਂ ਡਾਕ ਕਹਿ ਦਿੰਦੇ ਹਾਂ, ਪੋਸਟ ਵਾਲਾ ਕੰਮ ਆ ਜਿਹੜਾ, ਉਸ ਤਰ੍ਹਾਂ ਉਹ ਪ੍ਰਚਾਰ ਕਰਦੇ ਨੇ ਆਪੋ ਆਪਣੇ ਪਰਚੇ ਜਿਹੜੇ ਤੁਹਾਡੀ ਪੋਸਟ ਬਾਕਸ ਹੁੰਦਾ ਜਿਹੜਾ ਮੇਲ ਬਾਕਸ, ਉਹਦੇ ਵਿੱਚ ਪਾ ਜਾਂਦੇ ਨੇ। ਅਤੇ ਉੱਥੋਂ ਫਿਰ ਜਦੋਂ ਚਿੱਠੀਆਂ ਕੱਢ ਕੇ ਲਿਆਉਂਦੇ ਹਾਂ ਤਾਂ ਨਾਲ ਅਗਲਾ ਲੈ ਆਉਂਦਾ ਅਤੇ ਦੇਖ ਲੈਂਦਾ। ਇਹੋ ਜਿਹੇ ਘਰ ਨੇ। ਆਹ ਜਿਹੜਾ ਪਾਣੀ ਦਾ ਪ੍ਰਬੰਧ ਨਿਕਾਸੀ ਦਾ ਹਰ ਸ਼ਹਿਰ ਦੇ ਵਿੱਚ ਆ, ਹਰ ਖੇਤ ਦੇ ਵਿੱਚ ਆ, ਕਿਉਂਕਿ ਸਨੋ ਪੈਂਦੀ ਆ, ਪਾਣੀ ਖੁਰ ਕੇ ਜਾਂਦਾ, ਮੀਂਹ ਪੈਂਦੇ ਨੇ। ਜਿਵੇਂ ਵੀ ਥਾਂ ਉੱਚਾ ਨੀਵਾਂ ਉੱਥੇ ਹੀ ਘਰ ਪਾਏ ਹੋਏ ਨੇ, ਕੁਛ ਛੇੜਿਆ ਨਹੀਂ ਇਹਨਾਂ ਨੇ। ਅਤੇ ਕੋਈ ਇਹਨਾਂ ਨੂੰ ਐ ਨਹੀਂ ਹੈਗਾ ਵੀ ਮੀਂਹ ਵੱਧ ਪੈ ਗਿਆ ਵੀ ਇੱਥੇ ਪਾਣੀ ਖੜ੍ਹ ਜੂਗਾ, ਨਾ। ਆ ਫੇਰ ਅਸੀਂ ਰੇਲਵੇ ਕ੍ਰੋਸਿੰਗ 'ਤੇ ਆ ਗਏ ਦੂਜੇ ਪਾਸੇ ਦੀ। ਆਹ ਵੀ ਇੱਕ ਹੋਟਲ ਆ ਬਹੁਤ ਵੱਡਾ, ਰੈਸਟੋਰੈਂਟ ਬਹੁਤ ਵੱਡਾ ਹੈ, ਕਾਫੀ ਮਸ਼ਹੂਰ ਆ ਇੱਥੇ। ਆਹ ਲੱਗਿਆ ਹੋਇਆ ਚਿਕਨ ਫੈਸਟੀਵਲ ਬਾਰੇ, ਉਹ ਲਿਖਿਆ ਹੋਇਆ ਸ਼ਹਿਰ ਦਾ ਨਾਂ ਵਰਸੈਲਜ਼। ਅਤੇ ਹੁਣ ਨਿਕਲਾਂਗੇ ਇੱਥੋਂ ਬਾਹਰੇ ਅਸੀਂ। ਸ਼ਹਿਰ ਤੁਹਾਨੂੰ ਸਾਰਾ ਦਿਖਾਤਾ, ਦੇਖੋ ਐਨ ਵਧੀਆ ਸੋਹਣਾ ਸ਼ਹਿਰ ਆ। ਬਸ ਇਹੋ ਜਿਹੇ ਸ਼ਹਿਰ ਨੇ, ਆਪਣੇ ਵਾਂਗੂ ਨਹੀਂ ਮਾਰਕੀਟਾਂ ਹੈਗੀਆਂ ਵੀ ਕਿਤੇ ਰੇਹੜੀਆਂ ਲੱਗੀਆਂ ਹੋਈਆਂ ਨੇ, ਕਿਤੇ ਸਬਜ਼ੀ ਵਾਲੇ ਹਾਕਾਂ ਮਾਰੀ ਜਾਂਦੇ ਨੇ, ਇਹੋ ਜਿਹਾ ਕੁਛ ਨਹੀਂ ਹੈਗਾ ਇੱਥੇ। ਜਿਹੜੇ ਕਿਸਾਨ ਵੀ ਆਪਦੀ ਮਾਰਕੀਟ ਲਾਉਂਦੇ ਆ, ਉਹ ਲਾਉਂਦੇ ਨੇ ਸ਼ਹਿਰ 'ਚ ਤਾਂ ਦੇਖੀ ਨਹੀਂ ਮੈਂ ਕਦੇ ਕੋਈ ਕਿਸਾਨਾਂ ਦੀ ਮਾਰਕੀਟ, ਆਪਦੇ ਖੇਤ 'ਚ ਜ਼ਰੂਰ ਲਾਉਂਦੇ ਨੇ ਅਤੇ ਲੋਕ ਉੱਥੋਂ ਜਾ ਕੇ ਖਰੀਦਦੇ ਨੇ।
ਲੋਕਾਂ ਦੀ ਜਾਣੀ ਸਿਫਤ ਆ ਵੀ ਜਿਹੜੇ ਲੋਕਲ ਨੇ ਉਹਨਾਂ ਨੂੰ ਪਹਿਲਾਂ ਪਹਿਲ ਦਿੰਦੇ ਆ, ਉਹਨਾਂ ਤੋਂ ਚੀਜ਼ ਖਰੀਦਦੇ ਆ। ਪਰ ਲੋਕਲ ਕਿਸਾਨਾਂ ਦਾ ਰੇਟ ਵੀ ਜਾਇਜ਼ ਹੁੰਦਾ। ਇਹ ਨਹੀਂ ਹੈਗਾ ਕਿ ਆਪਣੇ ਤਾਂ ਹੁਣ ਕਈ ਵਾਰੀ ਦੇਖਦੇ ਹਾਂ ਵੀ ਜੇ ਕਿਸੇ ਪਿੰਡ 'ਚੋਂ ਸਬਜ਼ੀ ਲੈਣੀ ਹੋਵੇ ਤਾਂ ਰੇਟ ਹੀ ਇੰਨਾ ਬੋਲ ਦਿੰਦੇ ਨੇ ਵੀ ਅਗਲਾ ਅੱਕ ਕੇ ਐਂ ਸੋਚ ਲੈਂਦਾ ਵੀ ਮੰਡੀ 'ਚੋਂ ਹੀ ਲਿਆਓ। ਪਰ ਨਹੀਂ, ਇਹ ਨਹੀਂ। ਆਪਣੇ ਵਾਲੇ ਤਾਂ ਐਂ ਕਰਦੇ ਨੇ, ਮੰਡੀ 'ਚ ਭਾਵੇਂ ਸਿੱਟ ਕੇ ਆਉਣੀ ਪੈ ਜੇ, ਪਰ ਜੇ ਪਿੰਡ 'ਚ ਕਿਸੇ ਨੂੰ ਤਾਂ ਫਿਰ ਰੇਟ ਐਂ ਠੋਕ ਕੇ ਲੈਣਾ। ਪਰ ਇੱਥੇ ਨਹੀਂ, ਇੱਥੇ ਇਹਨਾਂ ਦਾ ਰੇਟ ਜਾਇਜ਼ ਹੁੰਦਾ, ਕਿਉਂ ਇੱਥੇ ਰੇਟ ਬੱਝਵੇਂ ਨੇ ਹਰ ਚੀਜ਼ਾਂ ਦੇ। ਆਹ ਵੀ ਇੱਕ ਚਰਚ ਆ। ਤਿੰਨ ਚਰਚ ਤਾਂ ਤੁਹਾਨੂੰ ਇਹ ਸ਼ਹਿਰ 'ਚ ਦਿਖਾ ਦੇ ਛੋਟੇ ਜਿਹੇ 'ਚ। ਘਰਾਂ ਦੀ ਗਿਣਤੀ ਬਹੁਤੀ ਆ ਅਤੇ ਆਬਾਦੀ ਘੱਟ ਆ। ਘਰ ਤਾਂ ਤੁਸੀਂ ਐਂ ਦੇਖ ਲਓ ਵੀ ਸੰਘਣੇ ਵੀ ਨੇ ਜਿਵੇਂ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ, ਅਤੇ ਖੇਤਾਂ 'ਚ ਵੀ ਬੈਠੇ ਨੇ ਹਰੇਕ ਥਾਂ 'ਤੇ, ਕਿਤੇ ਇਹੋ ਜਿਹੀ ਜਗ੍ਹਾ ਹੀ ਨਹੀਂ ਵੀ ਜਿੱਥੇ ਘਰ ਨਹੀਂ ਹੈਗਾ। ਪਰ ਆਬਾਦੀ ਘੱਟ ਆ, ਘਰਾਂ ਦੀ ਗਿਣਤੀ ਬਹੁਤੀ ਆ। ਕਈ ਘਰਾਂ 'ਚ ਤਾਂ ਕਿਸੇ ਘਰ 'ਚ ਹੀ ਰਹਿੰਦੇ ਹੋਣਗੇ ਚਾਰ ਜਾਣੇ ਤਾਂ, ਨਹੀਂ ਤਾਂ ਦੋ ਦੋ ਜਾਣੇ ਹੀ ਰਹਿੰਦੇ ਆ ਜ਼ਿਆਦਾਤਰ, ਦੋ ਜਾਂ ਤਿੰਨ, ਦੋ ਜਾਂ ਤਿੰਨ। ਅਤੇ ਉਹ ਸਾਹਮਣੇ ਹੈਗਾ ਐਗ ਪਲਾਂਟ, ਆਂਡਿਆਂ ਦੀ ਪ੍ਰੋਸੈਸਿੰਗ ਕਰਦੇ ਆ, ਸਾਫ਼ ਕਰਦੇ ਆ, ਉਹਨਾਂ ਨੂੰ ਪੈਕ ਕਰਦੇ ਆ, ਜੇ ਕੋਈ ਖਰਾਬ ਹੁੰਦਾ ਉਹ ਕੱਢਦੇ ਆ, ਉੱਤੇ ਉਹਨਾਂ ਦੇ ਮਤਲਬ ਸਟੈਂਪ ਲਾਉਂਦੇ ਆ ਅਤੇ ਆਪਦਾ ਨਾਂ ਲਿਖਦੇ ਆ ਵੀ ਕਿਹੜੀ ਕੰਪਨੀ ਵੱਲੋਂ ਇਹ ਚੱਕੇ ਗਏ ਨੇ। ਅਤੇ ਇਹੋ ਜਿਹਾ ਹਿਸਾਬ ਕਿਤਾਬ ਆ। ਚੀਜ਼ ਹਰੇਕ ਪੈਕ ਹੋਈ ਵੀ ਮਿਲਦੀ ਆ, ਖੁੱਲ੍ਹੀਆਂ ਚੀਜ਼ਾਂ ਬਹੁਤ ਘੱਟ। ਜਿਹੜੇ ਕਿਸਾਨ ਆਪਦੇ ਖੇਤਾਂ 'ਚੋਂ ਵੇਚਦੇ ਨੇ ਉਹ ਤਾਂ ਚੀਜ਼ਾਂ ਹੁੰਦੀਆਂ ਨੇ ਖੁੱਲ੍ਹੀਆਂ, ਪਰ ਨਹੀਂ ਜ਼ਿਆਦਾਤਰ ਪੈਕ ਹੋਈ ਵੀ ਚੀਜ਼ ਹੁੰਦੀ ਆ। ਅਤੇ ਕਿਸਾਨ ਵੀ ਜਾਣੀ ਤੁਹਾਨੂੰ ਬਿੱਲ ਕੱਟ ਕੇ ਦਊਗਾ ਜੇ ਆਪਦੇ ਕੋਈ ਚੀਜ਼ ਵੇਚੂਗਾ, ਤਾਂ ਕਿ ਪਤਾ ਲੱਗੇ ਵੀ ਕੀਹਤੋਂ ਖਰੀਦੀ ਆ। ਉਹ ਸਾਹਮਣੇ ਪਾਣੀ ਵਾਲੀ ਟੈਂਕੀ ਤੁਸੀਂ ਦੇਖਦੇ ਹੋ, ਵਾਟਰ ਟਾਵਰ। ਇਹ ਲਗਭਗ ਹਰੇਕ ਸ਼ਹਿਰ 'ਚ ਕਈ ਕਈ ਨੇ ਕਪੈਸਿਟੀ ਦੇ ਹਿਸਾਬ ਨਾਲ। ਅਤੇ ਵੱਡਾ ਸ਼ਹਿਰ ਆ ਤਾਂ ਜ਼ਿਆਦਾ ਹੁੰਦੀਆਂ ਨੇ। ਉੱਤੇ ਲਿਖਿਆ ਹੁੰਦਾ ਇਹਦੇ ਵੀ ਕਿਹੜਾ ਸ਼ਹਿਰ ਆ, ਅਤੇ ਲਗਭਗ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਉਹ ਫਲਾਨਾ ਸ਼ਹਿਰ ਆ ਗਿਆ। ਹੁਣ ਦਿਖਾਉਂਦੇ ਹਾਂ ਤੁਹਾਨੂੰ, ਇੱਧਰੋਂ ਸਾਈਡ ਤੋਂ ਦਿਖਾਵਾਂਗੇ।
ਉਹ ਸਾਹਮਣੇ ਪੋਲਟਰੀ ਫਾਰਮ ਆ ਗਏ ਤੇ ਉਹ ਆ ਗਿਆ ਟਾਵਰ। ਇਹ ਸਾਰਾ ਲੋਹੇ ਦਾ ਹੀ ਬਣਿਆ ਹੁੰਦਾ, ਜਾਣੀ ਕਿ ਜਿਹੜੀ ਚਾਦਰ ਹੀ ਲਾਈ ਵੀ ਹੁੰਦੀ ਹੈ ਇਹਨੂੰ ਸਾਰੇ ਨੂੰ। ਸਾਰਾ ਹੀ ਇਹ ਪਾਣੀ ਦਾ ਭਰਿਆ ਹੁੰਦਾ ਥੱਲੇ ਤੱਕ, ਇਹ ਨਹੀਂ ਕਿ ਵੀ ਤਾਹਾਂ ਤਾਹਾਂ ਹੀ ਪਾਣੀ ਭਰਿਆ ਹੁੰਦਾ। ਤੇ ਆਹ ਖੜ੍ਹੇ ਨੇ ਟਰੇਲਰ, ਕਿਉਂ ਹੁਣ ਕੰਮ ਮੰਦਾ ਹੋ ਜਾਂਦਾ ਤੇ ਫਿਰ ਐਂ ਖੜ੍ਹਾ ਆਉਂਦੇ ਨੇ ਸਿਆਲਾਂ ਦੇ ਵਿੱਚ। ਚਾਰ ਮਹੀਨੇ ਕੰਮ ਮੰਦਾ ਰਹਿੰਦਾ ਤੇ ਫਿਰ ਕੰਮ ਚੱਲ ਪਊਗਾ। ਆਹ ਖੜ੍ਹਾ ਪੀਟਰ ਬੈਲਟ ਕਿਸੇ ਦਾ। ਠੀਕ ਆ ਜੀ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।